ਸਰ ਮੇ ਹਮਾਰਾ ਜੋ ਗਿਆ ਹੈ 12 ਜਨਵਰੀ ਨੂੰ ਗਿਆ ਹ 12 ਜਨਵਰੀ ਨੂੰ ਜਾਣ ਤੋਂ ਬਾਅਦ ਯੂਕਰੇਨ ਚ ਉਹਨੇ ਆਪਣੀ ਜਗ ਰਸੀ ਆਰਮੀ ਚ ਜਾ ਕੇ ਨਿਯੋਜਨ ਕੀਤਾ ਹਸੀ ਆਰਮੀ ਚ ਜੁਆਇਨ ਕਰਨ ਤੋਂ ਬਾਅਦ ਸਾਨੂੰ ਉਹਦਾ ਕੰਟੈਕਟ ਨੰਬਰ ਜਿਹੜਾ ਸੀਗਾ ਨਹੀਂ ਮਿਲਿਆ ਸਾਨੂੰ ਤੇ 3 12 ਮਾਰਚ ਨੂੰ ਦੀ ਡੈਥ ਹੋਈ ਆ 12 ਮਾਰਚ ਤੋਂ ਬਾਅਦ ਸਾਡੇ ਨਾਲ ਉਹਦਾ ਕੋਈ ਕੰਟੈਕਟ ਨਹੀਂ ਹੋ ਪਾਇਆ ਤੇ ਫਿਰ ਸਾਨੂੰ 9 ਮਾਰਚ 9 ਨਾਮੀ ਨੌਤਰੀ ਨੂੰ ਆਨ ਨੂੰ ਪਤਾ ਲੱਗਾ ਸੀ ਇਹ ਦੱਸੋ ਜੀ ਹਾਂਜੀ ਉਸਦੇ ਪਿੱਛੇ ਕੌਣ ਕੌਣ ਹੈ ਪਿੱਛੇ ਉਸਕੇ ਇੱਕ ਵਾਈਪ ਹੈ ਦੋ بیٹے ਇੱਕ ਬੇਟਾ ਇੱਕ ਬੇਟੀ ਹੈ ਔਰ ਮਾਤਾ ਪਿਤਾ ਹੈ ਸਰ ਆਪ ਨੂੰ ਉਸਕੇ ਕੀ ਲੱਗਦਾ ਮੈਂ ਚਾਚਾ ਜੀ ਹਾਂ ਔਰ ਜਦੋਂ ਉਹ ਗਿਆ ਥਾ ਤਾਂ ਕਿੰਨੀ ਆਸ਼ਾਏਂ ਥੀ ਕੈਸੇ ਉਸਕੋ ਭੇਜਿਆ ਆਪਣੇ ਕਿੰਨੀ ਮੁਸ਼ਕਿਲੋਂ ਸੇ ਭੇਜਿਆ ਆਸ਼ਾ ਇਹ ਤੋਂ ਇਹ ਹੀ ਸੀ ਕਿ ਮੈਂ ਇੱਕ ਜੰਗ ਦੇ ਵਿੱਚ ਸ਼ਹੀਦ ਹੋਣਾ ਮੈਂ ਸ਼ਹੀਦ ਹੋਣਾ ਚਾਹੁੰਦਾ ਸੀ ਉਹਦਾ ਇੱਕ ਇੱਕ ਧਿਆਨ ਸੀਗਾ ਮੌਤ ਚਾਹੁੰਦਾ ਸੀਗਾ ਮੈਂ ਇੱਕ ਸ਼ਹੀਦੀ ਪ੍ਰਾਪਤੀ ਕਰਨੀ ਹੈ ਸਰ ਜਦ ਆਪकी ਆਖਰੀ ਬਾਤ ਹੋਈ ਤੁਸੀਂ ਆਖਰੀ ਬਾਤ ਦੇਖਿਆ ਉਸਨੇ ਕਿਹਾ ਆਖਰੀ ਵਾਰ ਉਹਨੇ 3 ਮਾਰਚ ਨੂੰ ਆਡੀ ਗੱਲ ਹੋਈ ਅੱਗੇ ਜਾ ਕੇ ਮੈਂ ਦੋ ਚਾਰ ਤਿੰਨ ਬਾਅਦ ਵੀ ਤੁਹਾਡੇ ਨਾਲ ਗੱਲ ਕਰ ਸਕਦਾ ਕਿਉਂਕਿ ਬਾਰਡਰ ਤੇ ਕਨੈਕਟ ਨਹੀਂ ਹੋਣਾ ਤੁਹਾਡਾ ਮੇਰਾ ਜ਼ਬਰਦਸਤੀ ਉਸ ਕੋ ਰੂਸ ਕੀ ਆਦਮੀ ਵਿੱਚ ਸ਼ਾਮਿਲ ਕੀਤਾ ਗਿਆ تھا ਜਾਂ ਉਹ ਖੁਦ ਪਹੁੰਚਾਤਾ ਸੀ ਜ਼ਬਰਦਸਤੀ ਗਿਆ ਜਦੋਂ ਪਰਤੀ ਹੈ ਤੇ ਜ਼ਬਰਦਸਤੀ ਕਰ ਲਿਆ ਗਿਆ ਠੀਕ ਹੈ ਉਸ ਦਾ ਜੋ ਪਾਸਪੋਰਟ ਨਹੀਂ ਨਾ ਪਤਾ ਲੱਗਦਾ ਉਹ ਰਾਜ ਜੈ ਡੈਡੋਰੀ ਬਾਰੇ ਕੋਈ ਜਾਣਕਾਰੀ ਹੈ ਨਹੀਂ ਡੈਡੋਰੀ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਹੀਂ ਅਸੀਂ ਅਸੀਂ ਉਹਨੂੰ ਮੇਲ ਪਾਈ ਹੈ ਏਜੰਸੀ ਨੂੰ ਪਰ ਉਹਨਾਂ ਨੇ ਹੁਣ ਰਿਪਲਾਈ ਅੰਬੈਸੀ ਨੇ ਉਹਨਾਂ ਨੇ ਹੁਣ ਹਮਝਾਬ ਦਿੱਤਾ ਤਾਂ ਭਾਰਤ ਸਰਕਾਰ ਸੇ ਕੋਈ ਆਪ ਦੀ ਬਾਤ ਚੀਤ ਹੋਈ ਇਸ ਬਾਰੇ ਨਹੀਂ ਭਾਰਤ ਸਰਕਾਰ ਸਾਡੀ ਕੋਈ ਬਾਤ ਚੀਤ ਨਹੀਂ ਅਜੇ ਨਹੀਂ ਹੋਈ ਅਸੀਂ ਹੁਣ ਇਹੀ ਮੰਗ ਮੰਗਦੇ ਆ ਕਿ ਸਾਡੇ ਬੱਚਿਆਂ ਦੀ ਵਾਇਫ ਦੀ ਉਹਨਾਂ ਦੀ ਤੇ ਬੱਚਿਆਂ ਦੀ ਦੇਖਭਾਲ ਕੀਤੀ ਜਾਵੇ ਉਨਨ ਜਿਹੜੇ ਉਹਨਾਂ ਦੇ ਜੋ ਬੰਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ 50 ਸਰਕਾਰ ਵੱਲੋਂ ਵੀ ਮਿਲਣਾ ਚਾਹੀਦਾ 50 ਸਰਕਾਰ ਵੱਲੋਂ ਦੀ ਬੇਨਤੀ ਹੈ ਉਹਨਾਂ ਦੀ ਵਾਈਫ ਨੂੰ ਜੁਆ 50 ਸਰਕਾਰ ਆਪ ਲਈ